Jalandhar ਦਿਹਾਤੀ ਦੇ ਵਿੱਚ nihang ਸਿੰਘਾਂ ਦੇ ਵੱਲੋਂ ਐਸਐਸਪੀ ਦਫ਼ਤਰ ਅੱਗੇ ਧਰਨਾ ਲਾ ਦਿੱਤਾ ਗਿਆ ਹੈ। ਇਹ ਧਰਨਾ ਉਸ ਵੇਲੇ ਲਗਾਇਆ ਗਿਆ ਜਦੋਂ nihang ਜਥੇਦਾਰ ਬਾਬਾ ਹਰੀ ਸਿੰਘ ਆਪਣੇ ਜਥੇ ਨਾਲ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੂੰ ਮਿਲਣ ਘੋੜੇ ਤੇ ਪਹੁੰਚੇ। ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੇ ਇਲਾਕੇ ਦੇ ਇੱਕ ਗਰੀਬ ਪਰਿਵਾਰ ਲਈ ਇਨਸਾਫ ਦੀ ਮੰਗ ਕਰਦੇ ਹੋਏ ਸਰਪੰਚ ਵਿਰੁੱਧ ਸ਼ਿਕਾਇਤ ਦੇਣ ਲਈ ਆਏ ਸਨ, ਕਿਉਂਕਿ ਕੁਝ ਸਮਾਂ ਪਹਿਲਾਂ ਇਸ ਗਰੀਬ ਪਰਿਵਾਰ ਦੇ ਪੁੱਤ ਦਾ ਕਤਲ ਕੀਤਾ ਗਿਆ ਸੀ ਅਤੇ ਜਿਸ ਤੋਂ ਬਾਅਦ ਪਰਿਵਾਰ ਤੇ ਵੀ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚੱਲਦੇ ਅੱਜ ਉਹਨਾਂ ਦੇ ਵੱਲੋਂ ਐਸਐਸਪੀ ਦਫ਼ਤਰ ਬਾਹਰ ਧਰਨਾ ਲਗਾ ਦਿੱਤਾ ਗਿਆ, ਪਰ ਉਹਨਾਂ ਨੂੰ ਐਸਐਸਪੀ ਨਾਲ ਮਿਲਣ ਤੋਂ ਪਹਿਲਾਂ ਹੀ ਰੋਕ ਲਿਆ ਗਿਆ। nihang ਸਿੰਘਾਂ ਦੇ ਦੱਸਣ ਮੁਤਾਬਿਕ ਉਕਤ ਸਰਪੰਚ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਹੋਏ ਨੇ। ਗਰੀਬ ਪਰਿਵਾਰ ਦੇ ਪੁੱਤ ਦਾ ਕਤਲ ਹੋਇਆ ਸੀ ਅਤੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਸੀ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋਈ। ਦੱਸ ਦਈਏ ਕਿ ਬਾਬਾ ਹਰੀ ਸਿੰਘ ਜੋ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਆਏ ਸਨ, ਉਹਨਾਂ ਦੋਸ਼ ਲਾਇਆ ਹੈ ਕਿ ਉਹਨਾਂ ਦੀ ਆਵਾਜ਼ ਦਬਾਉਣ ਲਈ ਪੁਲਿਸ ਨੇ ਉਲਟਾ ਉਹਨਾਂ ਵਿਰੁੱਧ ਨਵੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ। ਇਹਨਾਂ ਕਾਰਨਾਂ ਕਰਕੇ nihang ਜਥੇਬੰਦੀਆਂ ਨੇ ਐਸਐਸਪੀ ਦਫ਼ਤਰ ਅੱਗੇ ਬੈਠ ਕੇ ਰੋਸ ਜਤਾਇਆ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ। ਅਧਿਕਾਰੀਆਂ ਨੇ nihang ਸਿੰਘਾਂ ਨੂੰ ਧਰਨਾ ਖਤਮ ਕਰਨ ਦੀ ਅਪੀਲ ਕੀਤੀ ਅਤੇ ਉਹਨਾਂ ਨੂੰ ਅੰਦਰ ਜਾ ਕੇ ਮਿਲਣ ਦੀ ਇਜਾਜ਼ਤ ਵੀ ਦਿੱਤੀ, ਪਰ ਧਰਨਾ ਫਿਲਹਾਲ ਜਾਰੀ ਹੈ। nihang ਸਿੰਘਾਂ ਦਾ ਕਹਿਣਾ ਹੈ ਕਿ ਜਦ ਤੱਕ ਪੁਲਿਸ ਨਿਆਂ ਨਹੀਂ ਕਰਦੀ ਅਤੇ ਸਰਪੰਚ ਵਿਰੁੱਧ ਠੋਸ ਕਾਰਵਾਈ ਨਹੀਂ ਹੁੰਦੀ, ਉਹ ਆਪਣਾ ਰੋਸ ਇਸੇ ਤਰੀਕੇ ਦੇ ਨਾਲ ਜਾਰੀ ਰੱਖਣਗੇ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪੱਖਪਾਤ ਕਰ ਰਹੀ ਹੈ ਅਤੇ ਪ੍ਰਭਾਵਸ਼ਾਲੀ ਲੋਕਾਂ ਦੀ ਸੁਰੱਖਿਆ ਕਰ ਰਹੀ ਹੈ।
ਵਾਹਿਗੁਰੂ ਜੀ, ਬੇਨਤੀ ਏਦਾਂ ਵਾ ਵੀ ਅਸੀਂ ਸਾਰੇ ਆਪਣੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਐਸਐਸਪੀ ਸਾਹਿਬ ਨਾਲ ਗੱਲ ਹੀ ਕਰਨ ਆਏ ਸੀਗੇ, ਪਰ ਇਹਨਾਂ ਨੇ ਆਉਣ ਤੋਂ ਪਹਿਲਾਂ ਹੀ ਦਰਵਾਜ਼ੇ ਲਾ ਲਏ। ਹੁਣ ਅਸੀਂ ਨਾ ਤਾਂ ਕੋਈ ਕ੍ਰਿਮੀਨਲ ਬੰਦੇ ਆ ਤੇ ਨਾ ਤਾਂ ਅਸੀਂ ਕੋਈ ਅੱਤਵਾਦੀ ਆ ਜਾਂ ਸਾਡੇ ਕੋਲ ਵੈਪਨ ਆ ਵੀ ਜਿਹੜੇ ਆਪਾਂ ਏਦਾਂ ਸਿਕਿਉਰਿਟੀ। ਦੇਖੋ, ਇਹ ਖਾਲਸਾ ਪੰਥ ਵਾ, ਇਹ ਇਹ ਕੋਈ ਮਤਲਬ ਇਹ ਤਾਂ ਹੈ ਨਹੀਂਗਾ ਵੀ ਕੋਈ ਆਪਾਂ ਕੋਈ ਐਵੇਂ ਤੁਰੇ ਫਿਰਦੇ ਨਾ। ਤੇ ਜੇ ਸਾਡੇ ਦੇ ਲਈ ਅਜੇ ਮਤਲਬ ਏਦਾਂ ਆਪਣੇ ਦਰਵਾਜ਼ੇ ਬੰਦ ਕਰਿਆ ਤਾਂ ਗਾਂਹ ਇਹਨਾਂ ਨੇ ਕੀ ਕਰਨਾ?
ਬਾਬਾ ਜੀ ਦੇਖੋ, ਭਾਈ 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 ਭਾਈ
ਸਾਰੇ ਪਿੱਛੇ ਨਾ ਖੜੇ ਹੋ, ਅੱਗੇ ਅੱਗੇ ਆਓ।
ਜੀ ਜੀ ਬਾਬਾ ਜੀ, ਬਾਬਾ ਜੀ, ਕੰਟੀਨਿਊ ਰੱਖੋ ਤੁਸੀਂ।
ਬੱਲੇ ਭਾਜੀ।
ਉਹਦਾ ਕਰਕੇ ਹੁਣ ਇਹ ਮੋਰਚਾ ਅਣਮਿੱਥੇ ਸਮੇਂ ਲਈ ਹੁਣ ਲਾਇਆ ਵਾ। ਜਦੋਂ ਸਾਡਾ ਕੋਈ ਹੱਲ ਕਰਨਗੇ ਠੀਕ ਆ, ਨਹੀਂ ਤੇ ਪੀਏਪੀਐਲ ਨੂੰ ਚਾਲਾ ਮਾਰਨਾ।
ਹੂੰ। ਅੱਛਾ, ਤੁਹਾਡੇ ਉੱਪਰ ਪਰਚਾ ਕਿਉਂ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ ਹੈ?
ਇਹ ਵਾਹਿਗੁਰੂ ਜੀ ਦਾ ਜਿਹੜਾ ਇਹ ਇਕਬਾਲ ਨਾਂ ਦਾ ਬੰਦਾ, ਕ੍ਰਿਮੀਨਲ ਬੰਦਾ ਵਾ, ਇਹਨੇ ਇੱਕ ਨਾ ਰੰਜਿਸ਼ ਦਾ ਕਰਕੇ ਸਾਡਾ ਨਾਂ ਲਿਖਾਇਆ ਵਾ, ਕਿਉਂਕਿ ਇਹਨੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ, ਇਹਨੇ ਇੱਕ ਪਰਿਵਾਰ ਦਾ ਜੀ ਮਾਰਿਆ, ਤਿੰਨ ਮਹੀਨੇ ਪਹਿਲਾਂ ਕਤਲ ਕੀਤਾ, ਤਿੰਨ ਸੌ ਦੋ ਦਾ ਪਰਚਾ ਇਹਦੇ ਤੇ ਆ। ਤੇ ਪੂਰਾ ਕ੍ਰਿਮੀਨਲ ਬੰਦਾ, ਪੂਰਾ ਪ੍ਰਸ਼ਾਸਨ ਨੂੰ ਪਤਾ ਵਾ, ਸ਼ਰਾਬ ਵੇਚਣ ਤੋਂ ਲੈ ਕੇ ਕੋਈ ਇਦਾਂ ਦਾ ਮਾੜਾ ਕੰਮ ਨਹੀਂ ਜਿਹੜਾ ਇਹਨੇ ਨਹੀਂ ਕੀਤਾ ਹੋਊਗਾ, ਹਨਾ। ਨਿਆਣਿਆਂ ਦੀ ਜ਼ਿੰਦਗੀ ਇਹਨੇ ਖਰਾਬ ਕੀਤੀ, ਪਿੰਡ ਦੇ ਵਿੱਚ ਕਈ ਪਰਚੇ, ਕਈ ਪਰਿਵਾਰਾਂ ਦੇ ਇਹਨੇ ਘਰ ਬਰਬਾਦ ਕਰ ਦਿੱਤੇ। ਇਹਦੀ ਆਦਤ ਵਾ ਵੀ ਭੋਲੇ ਭਾਲੇ ਲੋਕਾਂ ਨੂੰ ਮਗਰ ਲਾ ਕੇ ਨਾ ਇਹ ਸਾਰਾ ਕੰਮ ਕਰਾਉਂਦਾ ਵਾ। ਹੁਣ ਵੀ ਪੰਜ ਸੱਤ ਬੰਦੇ ਪਿੰਡ ਦੇ ਮੋਹਤਬਾਰ ਇਹਨੇ ਆਪਣੇ ਮਗਰ ਲਾਏ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਸਾਡਾ ਰੰਜਿਸ਼ ਦੇ ਵਿੱਚ ਨਾਂ ਪਵਾਇਆ, ਕਿਉਂਕਿ ਤਿੰਨ ਸੌ ਦੋ ਦਾ ਜਿਹੜਾ ਪਰਚਾ ਨਾ ਉਹਦੇ ਵਿੱਚ ਆਪਾਂ ਇਹਦਾ ਨਾਂ ਪਾਇਆ।
ਇੱਕ ਮਿੰਟ ਭਾਈ, ਇੱਕ ਮਿੰਟ,
ਹਾਂਜੀ ਵਾਹਿਗੁਰੂ।
ਹੂੰ ਅੱਛਾ, ਹੁਣ ਤੁਹਾਡੀ ਮੰਗ ਕੀ ਹੈਗੀ ਹੈ ਤਾਂ ਤੁਸੀਂ?
ਦੇਖੋ, ਮੰਗ ਵਾਹਿਗੁਰੂ ਜੀ ਇਹ ਹੈ ਵੀ ਇਕਬਾਲ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਪਰਚਾ ਕੈਂਸਲ ਕੀਤਾ ਜਾਵੇ, ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਹੂੰ ਅੱਛਾ, ਇਹ ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ, ਉਹ ਕੀ ਕਹਿੰਦੇ ਪਏ ਨੇ?
ਹਜੇ ਗੱਲਬਾਤ ਕੋਈ ਨਹੀਂ ਹੋਈ ਵਾਹਿਗੁਰੂ ਜੀ। ਉਹ ਕਹਿੰਦੇ ਅੰਦਰ ਆ ਕੇ ਗੱਲ ਕਰੋ, ਤਾਂ ਅੰਦਰ ਫੌਜਾਂ ਨੇ ਜਾਣਾ ਨਹੀਂ, ਜਿਹਨੇ ਆਣਾ ਬਾਹਰ ਆ ਗੱਲ ਕਰ।
ਹੂੰ ਠੀਕ ਹੈ, ਠੀਕ ਹੈ ਬਾਬਾ।
ਕੁਝ ਨਿਕਲਣ ਦੇ ਉਹਨਾਂ ਨੂੰ ਤਸਵੀਰਾਂ ਤੁਸੀਂ ਦੇਖ ਸਕਦੇ।
ਇੱਕ ਕਲਿਆਣਪੁਰ ਨਾਲ ਲੜਾਈ ਹੋਈ ਹੈ ਉੱਥੇ, ਉਹ ਕੋਈ ਕੇਸ ਰਜਿਸਟਰ ਹੋਇਆ ਲਾਂਬੜੇ ਪੁਲਿਸ ਸਟੇਸ਼ਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਵਿੱਚ ਇਹ ਕਹਿ ਰਹੇ ਹੈਗੇ ਆ ਵੀ ਕੁਝ ਜ਼ਿਆਦਾ ਬੰਦਿਆਂ ਦੇ ਨਾਮ ਲਿਖਾਤੇ ਹੈਗੇ ਆ, ਜਿਹੜੇ ਬੰਦੇ ਲੜਾਈ ਦੇ ਵਿੱਚ ਨਹੀਂ ਸੀਗੇ। ਉਹਦੇ ਪ੍ਰੋਟੈਸਟ ਦੇ ਵਿੱਚ ਆਇਆ ਵੀ ਇਹ ਬੰਦੇ ਨਹੀਂ ਸੀਗੇ ਇੰਨੇ ਜਿੰਨੇ ਲਿਖੇ ਗਏ ਆ। ਤੇ ਉਹ ਉਹਨਾਂ ਨਾਲ ਗੱਲ ਕਰ ਰਹੇ ਹਾਂ ਅਸੀਂ, ਆਹੀ ਮਸਲਾ ਹੋਰ ਕੋਈ ਮਸਲਾ।
ਹੁਣ ਕੀ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ?
ਆਸ਼ਵਾਸਨ ਇਹੀ ਦਿੱਤਾ ਵੀ ਜੋ ਔਨ ਮੈਰਿਟਸ ਹੈਗੇ ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ, ਗਲਤ ਨਹੀਂ ਕਰਾਂਗੇ ਕਿਸੇ ਨੂੰ।
ਮਗਰ ਜੋ ਸੀਸੀਟੀਵੀ ਆਧਾਰ ਦੇਖਿਆ ਜਾਵੇ,
ਆਹੋ, ਸੀਸੀਟੀਵੀ ਦਾ ਆਧਾਰ ਜੋ ਹੈਗਾ ਉਹੀ ਦੱਸਿਆ ਇਹਨਾਂ ਨੂੰ ਵੀ ਜੋ ਸੀਸੀਟੀਵੀ ਦੇ ਵਿੱਚ ਬੰਦੇ ਆਏ ਆ ਉਹੀ ਅਸੀਂ ਬੁੱਕ ਕਰਾਂਗੇ, ਜਿਹੜਾ ਸੀਸੀਟੀਵੀ ਤੋਂ ਇਲਾਵਾ ਹੈਗਾ ਨਹੀਂ ਕਰਾਂਗੇ।
ਬਾਕੀ ਧੱਕਾ ਨਹੀਂ ਹੋਏਗਾ।
ਹਾਂ ਹਾਂ ਬਿਲਕੁਲ,
ਅੱਛਾ, ਉਹ ਕਹਿ ਰਹੇ ਸੀਗੇ ਜੇ- ਜਦੋਂ ਮੇਰੇ ਉੱਪਰ ਪਰਚਾ ਹੋਇਆ ਮੈਂ ਉਸ ਵੇਲੇ ਸੀਗਾ ਹੀ ਨਹੀਂ, ਮੈਂ ਤਾਂ ਸ਼ਹਿਰ ਦੇ ਵਿੱਚ ਸੀਗਾ।
ਮੈਂ ਉਹੀ ਤੁਹਾਨੂੰ ਦੱਸ ਰਿਹਾ, ਉਹੀ ਦੱਸ ਰਿਹਾ ਤੁਹਾਨੂੰ।